ਜੀ। ਅੱਜ 11ਵੇਂ ਮਹੀਨੇ ਦੀ 6 ਤਰੀਕ 2025, ਦਿਨ ਵੀਰਵਾਰ। ਤੇ ਜਿਹੜਾ ਤੁਸੀਂ ਸਾਹਮਣੇ ਸ਼ੈੱਡ ਦੇਖੀ ਜਾਂਦੇ ਹੋ, ਇੱਥੇ ਆਪਣੀ ਰਾਤ ਬਤੀਤ ਹੋਈ ਸੀਗੀ। ਤੇ ਹੁਣ ਦਾ ਜਿਹੜਾ ਸਮਾਂ ਹੋ ਗਿਆ, 6 ਵੱਜ ਗਏ। ਤੇ ਅੱਜ ਭਾਈ ਮੁੰਡਿਆਂ ਨੇ ਟਾਈਮ ਨਾਲ ਹੀ ਸਾਇਕਲ ਜਿਹੜੇ ਆਪਦੇ ਕੱਸ ਕੁੱਸ ਕੇ ਤੇ ਤਿਆਰ ਕਰੀ ਖੜੇ ਆ। ਇੱਧਰ ਆਪਣੇ ਨਾਲ ਦੇ ਸਾਥੀ ਵੀ ਤੇ ਨੀਸ਼ੂ ਬਾਈ ਜਿਹੜੇ ਕੱਲ ਦੇ ਆਪਣੇ ਤੋਂ ਵਿਛੜਦੇ ਵਿਛੜਦੇ, ਕੱਲ ਦੇ ਆਪਣੇ ਨਾਲ ਆਟੋ ਪਾਟੀ ਹੋਣ ਦੀ ਗੱਲਬਾਤ ਕਰੀ ਜਾਂਦੇ ਸੀਗੇ ਤੇ ਹਜੇ ਤੱਕ ਉਹਨਾਂ ਦਾ ਦਾਣਾ ਪਾਣੀ ਆਪਣੇ ਨਾਲ ਲਿਖਿਆ ਵਾ। ਤੇ ਉਹ ਜਿਹੜਾ ਉੱਧਰ ਖੜੇ ਆ ਸਾਇਕਲ ਲੈ ਕੇ ਆਪਦਾ ਤਿਆਰ। ਤੇ ਇੱਥੋਂ ਜਿਹੜਾ ਕੰਨਿਆਕੁਮਾਰੀ ਦਾ ਆਪਣਾ ਸਫ਼ਰ ਰਹਿ ਗਿਆ 100 ਕਿਲੋਮੀਟਰ ਦੇ ਲਵੇ ਤਵੇ। ਤੇ ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ। ਤੇ ਹਜੇ ਤੱਕ ਆਪਾਂ ਚੰਗੀ ਤਰ੍ਹਾਂ ਅੱਖਾਂ ਖੁੱਲੀਆਂ ਨਹੀਂ ਆ, ਚੱਲਦੇ ਆ ਕੋਈ ਅੱਗੇ ਹੋਟਲ ਦੇਖਦੇ ਆ, ਉੱਥੇ ਚਾਹ ਪੀਂਦੇ ਆ ਤੇ ਫੇਰ ਆਪਾਂ ਅੱਗੇ ਦਾ ਸਫ਼ਰ ਚੰਗੀ ਤਰ੍ਹਾਂ ਖਿੱਚਾਂਗੇ। ਕਿਉਂਕਿ ਤੜਕੇ ਤੜਕੇ ਇਹਨਾਂ ਨੇ ਆਪਾਂ ਨੂੰ ਅੱਜ ਠਾਤਾ, ਉਹਨਾਂ ਨੂੰ ਪਤਾ ਸੀਗਾ ਵੀ ਇਹਨਾਂ ਨੇ ਭਾਈ ਕਾਹਲੀ ਆ ਤੇ ਥੋੜਾ ਜਿਹਾ ਜਲਦੀ ਠਾ ਦਈਏ, ਕਿਉਂਕਿ ਮਾਤਾ ਉਹ ਉਧਰ ਪਾਣੀ ਛਿੜਕੀ ਜਾਂਦੀ ਹੈ ਤੇ ਇਹਨਾਂ ਨੇ ਆਹ ਸਾਹਮਣੇ ਘਰ ਆ ਉਹਨਾਂ ਦਾ ਤੇ ਉਹਨਾਂ ਨੇ ਤੜਕੇ ਤੜਕੇ ਠਾਤਾ ਸੀ, ਕਹਿੰਦੇ ਪਾਣੀ ਪੂਣੀ ਛਿੜਕਣਾ। ਤੇ ਆਪਾਂ ਵੀ ਅੱਜ ਟਾਈਮ ਨਾਲ ਹੀ ਤੁਰਨਾ ਸੀਗਾ ਤੇ ਧੰਨਵਾਦ ਮਾਤਾ ਦਾ ਜਿਹੜਾ ਨੇ ਆਪਾਂ ਨੂੰ ਟਾਈਮ ਨਾਲ ਠਾਤਾ। ਹੁਣ ਆਪਾਂ ਸਦਿਆਂ ਸਦਿਆਂ ਕੋਈ ਵਧੀਆ ਪੈਂਡਾ ਜਿਹਾ ਨਿਬੇੜ ਲਾਂਗੇ, 10-15 ਕਿਲੋਮੀਟਰ ਹੋਰ ਖਿੱਚ ਲਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਸਫ਼ਰਾਂ ਨੂੰ। ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅੱਜ ਦਾ ਆਪਣਾ ਸਫ਼ਰ ਸੁਖਦਮਈ ਹੋਵੇ, ਸਾਰਿਆਂ ਦਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ। ਵਾਹਿਗੁਰੂ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਵੇਰੇ 6:15 ਵਜੇ ਦੇ ਚੱਲੇ ਆ ਤੇ ਇੱਕ ਛੋਟਾ ਜਿਹਾ ਢਾਬਾ ਆਇਆ ਸੀ, ਉੱਥੇ ਕੱਪੀ ਕੱਪੀ ਚਾਹ ਦੀ ਪੀ ਕੇ ਤੇ ਸਾਇਕਲ ਤੇ ਜਿਉਂ ਬੀਟਰੇ ਬੁਲਾਉਣ ਲੱਗਿਆ ਤੇ ਹੁਣ ਜਿਹੜਾ 25 ਤੋਂ 30 ਕਿਲੋਮੀਟਰ ਦਾ ਆਪਾਂ ਪੈਂਡਾ ਤੈਅ ਕਰ ਲਿਆ। ਤੇ ਹੁਣ ਆਲੇ ਦੁਆਲੇ ਕੋਈ ਢਾਬਾ ਦੇਖਦੇ ਆ ਤੇ ਉੱਥੇ ਫਿਰ ਆਪਾਂ ਪੇਟ ਪੂਜਾ ਕਰਦੇ ਆ ਤੇ ਫਿਰ ਆਪਾਂ ਦੁਬਾਰੇ ਸਾਇਕਲ ਤੇ ਬੀਟਰੇ ਬੁਲਾਵਾਂਗੇ। ਜਿਵੇਂ ਤੁਹਾਨੂੰ ਪਤਾ ਹੀ ਕਿ ਨੀਸ਼ੂ ਬਾਈ ਨੇ, ਹਾਂਜੀ ਹਾਂਜੀ, ਲੰਘ ਜਾ, ਲੰਘ ਜਾ ਬਾਈ, ਲੰਘ ਜਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਨੀਸ਼ੂ ਬਾਈ ਨੇ ਪਿੰਡ ਨੂੰ ਜਾਣਾ ਹੈ, ਕੋਈ ਸਾਧਨ ਮਿਲ ਹੀ ਨਹੀਂ ਜਾਂਦਾ, ਇਸੇ ਕਰਕੇ ਆਪਾਂ ਥੋੜਾ ਜਿਹਾ ਅੱਜ ਨੀਵੀਂ ਪਾ ਕੇ ਸਾਇਕਲ ਖਿੱਚੀ ਜਾਂਦੇ ਹਾਂ ਵੀ ਟਾਈਮ ਨਾਲ ਜਿਹੜਾ ਆਪਾਂ ਕੰਨਿਆਕੁਮਾਰੀ ਪਹੁੰਚ ਜਾਈਏ ਤੇ ਨੀਸ਼ੂ ਬਾਈ ਨੂੰ ਜਿਹੜਾ ਪਿੰਡ ਨੂੰ ਭੇਜ ਦਈਏ। ਰੋਟੀ ਖਾਣ ਵਾਲਾ ਢਾਬਾ ਤਾਂ ਨਹੀਂ ਮਿਲਿਆ ਗਾ ਤੇ ਸਾਥੀਆਂ ਨੇ ਇੱਧਰ ਬਾਈ ਨਾਰੀਅਲ ਦੀ ਰੇਹੜੀ ਲਾਈ ਖੜਾ ਗਾ ਤੇ ਇਹਦੇ ਕੋਲੇ ਬ੍ਰੇਕ ਮਾਰ ਲਈ ਹੈ। ਤੇ ਇੱਧਰ ਸਲੇਟੀ ਤੇ ਵੀ ਬਾਈ ਨੇ ਲਿਖ ਰੱਖਿਆ ਹੈ 30 ਰੁਪਈਆਂ ਦੇ ਇੱਕ ਨਾਰੀਅਲ ਤੇ ਚਾਰ ਪੀਸ 100 ਰੁਪਈਆਂ ਦੇ। ਸਾਹਮਣੇ ਬੋਰਡ ਲਾ ਰੱਖਿਆ ਗਿਆ। ਆਪਾਂ ਅੰਡਮਾਨ ਨਿਕੋਬਾਰ ਵੀ ਜਾਏ ਆ, ਉੱਥੇ ਵੀ ਜਿਹੜਾ ਨਾਰੀਅਲ ਮਿਲਦਾ ਸੀ ਆਪਾਂ ਨੂੰ 40 ਰੁਪਈਆਂ ਦਾ ਮਿਲਦਾ ਸੀਗਾ, ਤੇ ਪਹਿਲੀ ਵਾਰ ਇੰਨਾ ਸਸਤਾ ਆਪਾਂ ਨਾਰੀਅਲ ਦਾ ਪਾਣੀ ਪੀਣ ਲੱਗੇ ਆ। ਇਹਦਾ ਪਾਣੀ ਜਿਹੜਾ ਮਿੱਠਾ ਹੁੰਦਾ ਤੇ ਇਹ ਸਾਰਿਆਂ ਨਾਲੋਂ ਵਧੀਆ ਹੁੰਦਾ ਨਾਰੀਅਲ ਪਾਣੀ ਦੇ ਮਾਮਲੇ 'ਚ। King coconut. ਪੈਪ ਚੱਕੀ ਬਿੱਟੂ ਬਾਈ। ਸਾਰਿਆਂ ਨਾਲੋਂ ਸਸਤਾ ਨਾਰੀਅਲ ਅੱਜ ਆਪਾਂ ਨੂੰ ਮਿਲਿਆ ਪਾਣੀ ਜਿਹੜਾ, ਨਹੀਂ ਤਾਂ ਅੱਗੇ 40, 30 ਰੁਪਏ, 40 ਰੁਪਏ, 50 ਰੁਪਏ ਇੱਥੇ ਮਿਲਦੇ ਹੁੰਦੇ ਸੀ, ਹਨਾ? ਹਾਂ, ਤੇ ਪੀਂਦੇ ਆ ਤੇ ਫਿਰ ਆਪਾਂ ਚੱਲਦੇ ਆ ਅੱਗੇ ਵੱਲ। ਕੰਨਿਆਕੁਮਾਰੀ ਵਾਲੀ ਸਾਈਡ ਇੱਧਰ ਸਾਰੇ ਪਵਨ ਚੱਕੀਆਂ ਹੀ ਪਵਨ ਚੱਕੀਆਂ ਦਿਖਦੀਆਂ ਦੋਨੇ ਸਾਈਡ। ਇੱਧਰ ਨੂੰ ਵੀ ਨਿਗਾਹ ਮਾਰਦੇ ਆ ਪਵਨ ਚੱਕੀਆਂ ਤੇ ਇੱਧਰਲੀ ਸਾਈਡ ਵੀ ਦੋਨੇ ਪਵਨ ਚੱਕੀਆਂ ਹੀ ਦਿਖੀ ਜਾਂਦੀਆਂ। ਆ ਇੱਧਰ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਪਵਨ ਚੱਕੀਆਂ ਲੱਗੀਆਂ ਹੋਈਆਂ। ਕੰਨਿਆਕੁਮਾਰੀ ਆਣ ਕੇ ਜਿਹੜੇ ਤਿੰਨ ਸਾਗਰ ਮਿਲ ਜਾਂਦੇ ਆ, ਅਰਬ ਸਾਗਰ, ਹਿੰਦ ਮਹਾਸਾਗਰ ਤੇ ਬੰਗਾਲ ਦੀ ਖਾੜੀ, ਜਿਹੜਾ ਸਮੁੰਦਰ ਹੈ, ਤਿੰਨ ਸਮੁੰਦਰ ਆਣ ਕੇ ਇੱਥੇ ਮਿਲਦੇ ਆ ਤੇ ਉਹਦੇ ਕਰਕੇ ਇੱਥੇ ਹਵਾ ਬਹੁਤ ਤੇਜ਼ ਚੱਲਦੀ ਹੈ। ਤਾਂ ਕਰਕੇ ਆਪਣੇ ਪਿੱਛੇ ਜਿਹੜੀਆਂ ਪਵਨ ਚੱਕੀਆਂ ਚੱਲਦੀਆਂ ਦੇਖੀ ਜਾਂਦੇ ਹੋ, ਇੱਥੇ ਜਿਹੜੀਆਂ ਆਲੇ ਦੁਆਲੇ ਬਹੁਤ ਜ਼ਿਆਦਾ ਪਵਨ ਚੱਕੀਆਂ ਲੱਗੀਆਂ ਹੋਈਆਂ ਤੇ ਇਹ ਕਾਰਨ ਇੱਥੇ ਹਵਾ ਜਿਹੜੀ ਬਹੁਤ ਤੇਜ਼ ਚੱਲਦੀ ਹੈ ਤੇ ਜਿਹੜੀਆਂ ਪਵਨ ਚੱਕੀਆਂ ਫਿਰ ਜਿਹੜੀ ਹਵਾ ਤੇਜ਼ ਕਰ ਪਵਨ ਚੱਕੀਆਂ ਜਿਹੜੀਆਂ ਹਵਾ ਤੇਜ਼ ਚੱਲਣ ਦੇ ਕਰਕੇ ਤੇ ਜਿਹੜੀ ਲਾਈਟ ਦੀ ਉਤਪਾਦਨ ਬਹੁਤ ਜ਼ਿਆਦਾ ਕਰਦੀਆਂ। ਜਿਹੜੀ ਵੀ ਲਾਈਟ ਦੀ ਇੱਥੇ ਵਰਤੋਂ ਹੁੰਦੀ ਹੈ ਪੂਰੀ ਆਲੇ ਦੁਆਲੇ, ਉਹ ਸਾਰੀ ਪਵਨ ਚੱਕੀਆਂ ਤੋਂ ਉਤਪਾਦਨ ਕੀਤੀ ਜਾਂਦੀ ਹੈ। ਆਹ ਤਾਂ ਬਾਈ ਜੀ ਤੁਹਾਡਾ ਧੱਕਾ ਹੈ। ਇੱਕ ਨਾਰੀਅਲ ਦਾ ਪਾਣੀ ਪਿਆ ਕੇ 15 ਤੋਂ 20 ਕਿਲੋਮੀਟਰ ਫੇਰ ਸਾਇਕਲ ਚਲਵਾ ਲਿਆ। ਮੈਂ ਦੇਖਦਾ ਹੁੰਦਾ ਮਗਰ ਹੋਟਲ ਤੇ ਐਸ ਤੇ ਵੀ ਰੁਕਦੇ ਆ, ਐਸ ਤੇ ਵੀ ਰੁਕਦੇ ਆ।
ਪੂਰਾ ਕਰ ਲਾਇਆ ਵਿੱਚ।
ਦੋ ਆਏ ਸੀਗੇ ਪਿੱਛੇ ਸੀਗੇ ਢਾਬੇ।
ਤੇ ਪੁੱਛਿਆ ਉਹਨਾਂ ਨੂੰ? ਭਾਈ, ਆਪਣੀ ਆਈਡੀ ਸੇ ਕਰਦੀ ਹੋ।
ਰੋਟੀ ਰਾਟੀ ਨਹੀਂ ਪੁੱਛਿਆ, ਮੈਨੂੰ ਤਾਂ ਐਵੇਂ ਸੀ ਢਾਬੇ ਦੇਖਦੇ ਤੇ ਪਾਣੀ ਦੀਆਂ ਬੋਤਲਾਂ ਦੇਖ ਕੇ।
ਉਹ ਕਹਿੰਦੇ ਨਹੀਂ, ਅਜੇ ਕਹਿੰਦੇ ਅਜੇ ਬਣਾਉਣਾ ਸਟਾਰਟ ਹੀ ਨਹੀਂ ਕੀਤਾ, ਕਹਿੰਦਾ ਸੀ ਕਹਿੰਦਾ।
ਅੱਛਾ, ਠੀਕ ਹੈ। ਮੈਂ ਕਿਹਾ ਅੱਜ ਪਾਣੀ ਪਿਆ ਕੇ ਮੈਨੂੰ ਲੱਗਦਾ ਤੋਰਨਗੇ, ਕੰਨਿਆਕੁਮਾਰੀ ਦੇ ਨੇੜੇ ਕਰਨਗੇ ਅੱਜ। ਸਾਹਮਣੇ ਬੋਰਡ ਦੇ ਉੱਤੇ ਲਿਖਿਆ ਹੋਇਆ ਹੈ welcome to Kanyakumari, ਤੇ ਇੱਧਰ ਲਿਖਿਆ ਹੋਇਆ ਹੈ ਤਾਮਿਲ ਦੇ ਵਿੱਚ। ਤੇ ਪਹੁੰਚ ਗਏ ਅੱਜ ਆਪਾਂ ਕੰਨਿਆਕੁਮਾਰੀ, ਜਿਹੜੇ ਦੇ ਵਾਸਤੇ 7.5 ਮਹੀਨਿਆਂ ਦਾ ਸਫ਼ਰ ਕਰਕੇ ਆਏ ਆ ਪੰਜਾਬ ਤੋਂ ਕੰਨਿਆਕੁਮਾਰੀ।
ਇੱਧਰ ਲਿਖਿਆ ਵਾ ਵਿਵੇਕਾਨੰਦ ਕੇਂਦਰ ਬਿੰਦੂ। ਤੇ ਇੱਥੇ ਆਣ ਕੇ ਜਮਾਂ ਭਾਰਤ ਦੀ ਹੱਦ ਹੈ, ਜਮਾਂ ਖਤਮ ਹੋ ਜਾਂਦੀ ਹੈ। ਜਦੋਂ ਆਪਾਂ ਮੈਪ ਤੇ ਦੇਖਾਂਗੇ ਤੇ ਜਮਾਂ ਇਹ ਥੱਲੜਲੇ ਪਾਸੇ ਹਿੱਸਾ ਆ ਜਾਂਦਾ ਕੰਨਿਆਕੁਮਾਰੀ, ਜਮਾਂ ਨੁੱਕਰ ਜਿਹੀ ਤੇ, ਜਿੱਥੇ ਆਪਾਂ ਇਸ ਟਾਈਮ ਖੜ੍ਹੇ ਹਾਂ। ਤੇ ਇਹ ਕੰਨਿਆਕੁਮਾਰੀ ਸ਼ਹਿਰ ਦਾ ਆਲਾ ਦੁਆਲਾ ਹੈ। ਜਦੋਂ ਆਪਾਂ ਪੰਜਾਬ ਤੋਂ ਚੱਲੇ ਸੀਗੇ ਤੇ ਜਿੱਦਣ ਚੱਲਣਾ ਸੀ, ਉਹ ਤੋਂ ਇੱਕ ਦਿਨ ਪਹਿਲਾਂ ਆਪਾਂ ਗੂਗਲ ਮੈਪ ਤੇ ਸਰਚ ਕਰੀ ਜਾਂਦੇ ਸੀਗੇ ਵੀ ਕੰਨਿਆਕੁਮਾਰੀ ਕਿੱਧਰ ਪੈਂਦੀ ਹੈ। ਤੇ ਬਿੱਟੂ ਬਾਈ ਤੇ ਮੈਂ ਤੇ ਹਰਪਾਲ ਬਾਈ ਸੋਚਦੇ ਹੁੰਦੇ ਸੀ, ਕੰਨਿਆਕੁਮਾਰੀ ਜਾਵਾਂਗੇ ਆਪਾਂ, ਜਮਾਂ ਥੱਲੇ ਪਈ ਐ ਮੈਪ ਦੇ ਉੱਤੇ। ਤੇ ਹੌਲੀ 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 ਸਫ਼ਰ ਕਰਦੇ ਹੋਏ ਤੇ ਅੱਜ ਅਖੀਰਲੀ ਆਪਾਂ ਕੰਨਿਆਕੁਮਾਰੀ ਪਹੁੰਚ ਗਏ ਆਂ। ਜਿਹੜਾ ਆਪਣਾ ਤੇ ਆਪਾਂ ਆਮ ਹੀ ਬੋਲਦੇ ਆਂ ਕਸ਼ਮੀਰ ਟੂ ਕੰਨਿਆਕੁਮਾਰੀ। ਤੇ ਅੱਜ ਆਪਾਂ ਪੰਜਾਬ ਤੋਂ ਜੰਮੂ ਕਸ਼ਮੀਰ, ਹਿਮਾਚਲ, ਯੂਪੀ, ਬਿਹਾਰ, ਅੱਡ ਅੱਡ ਸਟੇਟਾਂ ਘੁੰਮਦੇ, ਅੰਡਮਾਨ ਨਿਕੋਬਾਰ, ਇੱਧਰ ਦੀ ਹੁੰਦੇ ਹਵਾਈ ਤੇ ਅੱਜ ਆਪਾਂ 7.5 ਮਹੀਨਿਆਂ ਦਾ ਸਫ਼ਰ ਕਰਕੇ ਤੇ ਅਖੀਰਲੀ ਕੰਨਿਆਕੁਮਾਰੀ ਦੇ ਸ਼ਹਿਰ ਵਿੱਚ ਜਿਹੜੇ ਸਾਈਕਲਾਂ ਦੇ ਪੈਡਲ ਵੱਜੀ ਜਾਂਦੇ ਅੱਜ। ਤੇ ਜਿਹੜੇ ਆਪਣੇ ਸਾਈਕਲਾਂ ਦੇ ਟਾਇਰ ਆ, ਕੰਨਿਆਕੁਮਾਰੀ ਦੇ ਸ਼ਹਿਰ ਦੇ ਵਿੱਚ ਰੋਡ ਦੇ ਉੱਤੇ ਘੁੰਮੀ ਜਾਂਦੇ ਆ। ਇੱਧਰਲੇ ਪਾਸੇ ਆਪਣੇ ਭਾਰਤ ਦੀ ਅਖੀਰਲੀ ਜਿਹੜੀ ਜ਼ਮੀਨ ਪੈਂਦੀ ਹੈ, ਅਖੀਰਲੇ ਆਪਣੇ ਭਾਰਤ ਦਾ ਹਿੱਸਾ ਪੈਂਦਾ ਹੈ, ਇਹ ਸਮੁੰਦਰ ਦੇ ਨਾਲ ਖਹਿਣ ਲੱਗ ਜਾਂਦਾ ਹੈ। ਤੇ ਉਧਰਲੇ ਪਾਸੇ ਆਪਾਂ ਚੱਲੇ ਆਂ। ਸਾਹਮਣੇ ਜਿਹੜਾ ਨਿਗਾਹ ਪਾਈ ਜਾਂਦਾ ਉਹ ਸਮੁੰਦਰ ਹੈ ਤੇ ਸਮੁੰਦਰ ਦੇ ਨਾਲ ਜਾ ਕੇ ਜਿੱਥੇ ਭਾਰਤ ਦੀ ਆਪਣੀ ਹੱਦ ਆ, ਖਤਮ ਹੋ ਜਾਂਦੀ ਹੈ। ਇਹ ਨਹੀਂ ਪਤਾ ਵੀ ਮੰਦਿਰ ਹੈ ਕਿ ਕੀ ਚੀਜ਼ ਹੈ। ਇੱਧਰ ਇੱਕ ਬਿਲਡਿੰਗ ਬਣੀ ਵੀ ਹੈ ਤੇ ਹਵਾ ਬਹੁਤ ਤੇਜ਼ ਚੱਲੀ ਜਾਂਦੀ ਹੈ ਇੱਥੇ। ਸਾਹਮਣੇ ਸਮੁੰਦਰ ਆ ਗਿਆ, ਕਿਹੜੇ ਲੋਟ ਸਮੁੰਦਰ ਦੀਆਂ ਛੱਲਾਂ ਵੱਜੀ ਜਾਂਦੀਆਂ। ਤੇ ਉਹ ਆ ਗਈ ਆਪਣੇ ਭਾਰਤ ਦੀ ਹੱਦ ਜੀ। ਇੱਥੇ ਆਣ ਕੇ ਜਮਾਂ ਆਪਣੇ ਭਾਰਤ ਦੀ ਜਿਹੜੀ ਹੱਦ ਖਤਮ ਹੋ ਜਾਂਦੀ ਹੈ। ਚੱਲ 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 ਸੇਵਕਾ ਚੱਲ, 7.5 ਮਹੀਨੇ ਦਾ ਸਫ਼ਰ ਕੀਤਾ।
ਆਪਾਂ ਇਸ ਟਾਈਮ ਉਸ ਜਗ੍ਹਾ ਤੇ ਖੜ੍ਹੇ ਆਂ ਜਿੱਥੇ ਆਣ ਕੇ ਕਹਿੰਦੇ ਭਾਈ ਭਾਰਤ ਦੀ ਜਮਾਂ ਹੱਦ ਖਤਮ ਹੁੰਦੀ ਹੈ। ਇਹ ਅਖੀਰਲੀ ਹੱਦ ਹੈ। ਆਹ ਜਿਹੜੀ ਜ਼ਮੀਨ ਦੇਖੀ ਉਹਨੇ ਆਲੇ ਦੁਆਲੇ ਵਾਲੀ, ਇਹ ਭਾਰਤ ਦੀ ਜਿਹੜੀ ਹੱਦ ਖਤਮ ਹੁੰਦੀ ਹੈ ਤੇ ਇੱਥੋਂ ਭਾਈ ਇੰਡੀਅਨ ਓਸ਼ਨ ਜਿਹੜਾ ਸਮੁੰਦਰ ਲੱਗਦਾ ਨਾਲ। ਇਹ ਤੋਂ ਬਾਅਦ ਚ ਸਾਰਾ ਸਮੁੰਦਰ ਪੈ ਜਾਂਦਾ। ਸਾਹਮਣੇ ਜਿਹੜਾ ਵਿਵੇਕਾਨੰਦ ਮੌਰਿਆ ਦਾ ਸਟੈਚੂ ਬਣਿਆ ਵਾ, ਇਹ ਆਹ ਦੇਖੋ ਸਾਹਮਣੇ ਜਿਹੜਾ ਵਿਵੇਕਾਨੰਦ ਮੌਰਿਆ ਦਾ ਸਟੈਚੂ ਬਣਿਆ ਵਾ। ਤੇ ਇਹ ਭਾਈ ਉਹ ਉੱਥੋਂ, ਇਹ ਉਹ ਉੱਥੇ ਉਹਨਾਂ ਦਾ ਕਿਸ਼ਤੀ ਵਾਲਿਆਂ ਦਾ ਅੱਡਾ ਜਿਹਾ ਬਣਿਆ, ਉੱਥੋਂ ਚੱਲਦੀ ਹੈ ਕਿਸ਼ਤੀ ਸਮੁੰਦਰ ਦੇ ਵਿੱਚ ਲਿਜਾ ਕੇ ਤੇ ਉੱਥੇ ਛੱਡਦੀ ਹੈ। ਉਹ ਵੀ ਦੇਖਣ ਵਾਲੀ ਜਗ੍ਹਾ। ਤੇ ਇੱਥੇ ਭਾਈ ਆਪਾਂ ਪੰਜਾਬ ਤੋਂ ਚੱਲ ਕੇ ਤੇ ਜਿੱਥੇ ਜਿੱਥੇ ਆਪਣੇ ਭਾਰਤ ਦੀ ਹੱਦ ਖਤਮ ਹੁੰਦੀ ਹੈ, ਇੰਦਰਾ ਪੁਆਇੰਟ ਵੀ ਆਪਣੇ ਭਾਰਤ ਦੀ, ਉੱਥੇ ਜਾ ਕੇ ਵੀ ਹੱਦ ਖਤਮ ਹੁੰਦੀ ਹੈ। ਤੇ ਕਿਹੜੇ ਲੋਟ ਭਾਈ ਸਾਹਮਣੇ ਸਮੁੰਦਰ ਦੀਆਂ ਛੱਲਾਂ ਵੱਜੀ ਜਾਂਦੀਆਂ। ਤੇ ਆਹ ਦੇਖੋ, ਆਉਂਦਾ ਲੂਣੀਆਂ ਲੈ ਲੈ ਕੇ ਸਮੁੰਦਰ, ਤੇ ਸਾਹਮਣੇ ਜਿਹੜੇ ਸਮੁੰਦਰ 'ਚ ਨਹਾਈ ਜਾਂਦੇ ਆ। ਵੈਸੇ ਇਹ ਜਗ੍ਹਾ ਨਹਾਉਣ ਲਾਇਕ ਤਾਂ ਹੈ ਨਹੀਂ ਗੀ, ਜੈਸਾ ਹੋਣਾ ਛੱਲਾਂ ਆਉਂਦੀਆਂ ਸਮੁੰਦਰ ਦੀਆਂ, ਵੀ ਕਿਹੜੇ ਲੋਟ ਜਿਹੜੀਆਂ ਸਮੁੰਦਰ ਦੀਆਂ ਛੱਲਾਂ ਵੱਜੀ ਜਾਂਦੀਆਂ। ਤੇ ਆਸੇ-ਪਾਸੇ ਪੱਥਰ ਪਏ ਆ ਸਮੁੰਦਰ ਦੇ ਵਿੱਚ, ਤੇ ਜੇ ਮਾੜਾ ਮੋਟਾ ਪਾਣੀ ਅੰਦਰ ਖਿੱਚ ਕੇ ਲੈ ਗਿਆ ਤੇ ਛੱਲ ਜੇ ਜ਼ਿਆਦਾ ਤੇਜ਼ ਆ ਗਈ ਤਾਂ ਪੱਥਰ ਪੁੱਥਰ ਸਿਰ 'ਚ ਵੱਜ ਗਿਆ ਤਾਂ ਫਿਰ ਨੁਕਸਾਨ ਵੀ ਹੋ ਸਕਦਾ। ਸਾਹਮਣੇ ਦੇਖੋ ਕਿਹੜੇ ਲੋਟ ਜਿਹੜੀਆਂ, ਇਹ ਉਹ ਦੇਖੋ ਮਗਰ ਛੱਲ ਆਈ ਜਾਂਦੀ, ਆ ਗਈ। ਛੱਲਾਂ ਬਹੁਤ ਤੇਜ਼ ਵੱਜੀ ਜਾਂਦੀਆਂ ਕੰਧਾਂ ਦੇ ਨਾਲ, ਕਿਉਂਕਿ ਹਵਾ ਬਹੁਤ ਤੇਜ਼ ਚੱਲੀ ਜਾਂਦੀ ਅੱਜ, ਤੇ ਉਹਦੇ ਕਰਕੇ ਛੱਲਾਂ ਵੀ ਥੋੜ੍ਹੀਆਂ ਤੇਜ਼ ਹੋਈਆਂ ਵੀਆਂ। ਤੇ ਇੱਧਰ ਆਪਾਂ ਜਿੱਥੇ ਜਮਾਂ ਭਾਰਤ ਦੀ ਹੱਦ ਲੱਗਦੀ ਹੈ, ਥੰਬੀ ਦੇ ਨਾਲ ਚਾਰੇ ਸਾਇਕਲ ਲਿਆ ਕੇ ਖੜ੍ਹਾਤੇ ਆ। Sandeep Da Safarnama, ਫੇਲ ਬੰਦਾ, ਨੀਸ਼ੂ ਹਾਈਕਰ ਤੇ ਬਿੱਟੂ ਫੇਲੀਅਰ, ਇਹ ਚਾਰਾਂ ਦੇ ਸਾਇਕਲ ਆ ਜਿਹੜੇ ਆਪਾਂ ਜਿੱਥੇ ਆਪਣੀ ਜਮਾਂ ਇਹ ਤੋਂ ਕਹਿ ਦਈਏ ਕਿ ਗਿੱਠ ਅੰਦਰਲੀ ਸਾਈਡ ਭਾਰਤ ਦੀ ਹੱਦ ਖਤਮ ਹੁੰਦੀ ਹੈ, ਸਮੁੰਦਰ ਲੱਗਦਾ ਹੈ। ਤੇ ਇਹ ਤੋਂ ਬਾਅਦ ਚੋਂ ਆਪਾਂ ਇੱਥੋਂ ਪੰਜਾਬ ਨੂੰ ਵਾਪਸੀ ਕਰਾਂਗੇ, ਉੱਪਰ ਨੂੰ ਚੜ੍ਹਨ ਲੱਗਾਂਗੇ, ਗੋਆ ਹੋ ਕੇ ਤੇ ਇੱਧਰ ਦੀ ਘੁੰਮਦੇ ਘੁਮਾਉਂਦੇ ਰਾਜਸਥਾਨ ਹੁੰਦੇ, ਦਿੱਲੀ ਹੁੰਦੇ, ਤੇ ਆਪਣਾ ਇੱਕ ਤਖਤ ਰਹਿੰਦਾ ਹੈ ਨੰਦੇੜ ਸਾਹਿਬ, ਉਹ ਵੀ ਆਪਾਂ ਕਰਦੇ ਹੋਏ ਤੇ ਵਾਪਸੀ ਪੰਜਾਬ ਤੋਂ ਆਪਾਂ ਦੇਖਾਂਗੇ ਵੀ ਆਪਾਂ ਰਾਜਸਥਾਨ ਹੋ ਕੇ ਪਿੰਡ ਵੜਦੇ ਆਂ ਕਿ ਪੰਜਾਬ ਹੋ ਕੇ, ਹਰਿਆਣਾ ਹੋ ਕੇ, ਤੇ ਇੱਥੋਂ ਆਪਾਂ ਅੱਜ ਕਰਦੇ ਆਂ ਕਿ ਤੜਕੇ ਵਾਪਸੀ ਕਰਦੇ ਆਂ, ਫਿਰ ਆਪਾਂ ਵਾਪਸੀ ਨੂੰ ਚਾਲੇ ਪਾਵਾਂਗੇ ਇੱਥੋਂ ਅੱਗੇ ਵੱਲ।
ਕੰਨਿਆਕੁਮਾਰੀ ਦੇ ਆਪਾਂ ਲਾਸਟ ਪੁਆਇੰਟ ਤੇ ਜਾ ਕੇ ਤੇ ਹੁਣ ਆਪਾਂ ਵਾਪਸੀ ਆ ਗਏ ਆਂ। ਤੇ ਹੁਣ ਆਪਾਂ ਜਾਈਏ ਨਾ ਰੇਲਵੇ ਸਟੇਸ਼ਨ ਤੇ, ਜਿੱਥੋਂ ਨਿਸ਼ੂ ਬਾਈ ਨੇ ਟ੍ਰੇਨ ਫੜਨੀ ਹੈ ਤੇ ਸਾਈਕਲ ਵੀ ਜਿਹੜਾ ਪਾਰਸਲ ਕਰਾਉਣਾ ਹੈ। 4:30 ਵਜੇ ਆਪਾਂ ਕੰਨਿਆਕੁਮਾਰੀ ਦੇ ਰੇਲਵੇ ਸਟੇਸ਼ਨ ਤੇ ਆਏ ਸੀਗੇ ਤੇ ਹੁਣ ਜਿਹੜਾ ਸਮਾਂ 7 ਵੱਜ ਗਏ ਤੇ ਹਜੇ ਤੱਕ ਆਪਾਂ ਰੇਲਵੇ ਸਟੇਸ਼ਨ ਤੇ ਹੀ ਬੈਠੇ ਆਂ। ਆਪਣੇ ਨਿਸ਼ੂ ਬਾਈ ਦਾ ਜਿਹੜਾ ਸਾਈਕਲ ਹੈ ਉਹ ਕੋਰੀਅਰ ਕਰਾਉਣਾ ਤੇ ਪਹਿਲਾਂ ਤਾਂ ਉਹਦਾ ਆਧਾਰ ਕਾਰਡ ਉਹਦਾ ਜਿਹੜਾ ਸੀਗਾ ਤੇ ਉਹਦੇ ਦੋ ਟੁਕੜੇ ਹੋਏ ਪਏ ਸੀ ਤੇ ਭਾਈ ਉਹ ਆਧਾਰ ਕਾਰਡ ਉਹਨਾਂ ਨੇ ਐਕਸੈਪਟ ਨਹੀਂ ਕੀਤਾ। ਫਿਰ ਕਹਿੰਦੇ ਆਧਾਰ ਕਾਰਡ ਤੁਸੀਂ ਨਵਾਂ ਕਢਾ ਕੇ ਲੈ ਕੇ ਆਓ। ਉਹ ਜਿਹੜਾ ਫੋਨ 'ਚ ਹੁੰਦਾ, ਕੀ ਕਹਿੰਦੇ ਹੁੰਦੇ, ਪਤਾ ਨਹੀਂ ਕਿਹੜੇ ਐਪ ਜਿਹੇ 'ਚ ਹੁੰਦਾ, ਉਹ ਵੀ ਕਹਿੰਦੇ ਵੀ ਅਸੀਂ ਨਹੀਂ ਮੰਨਦੇ, ਤੁਹਾਡਾ ਆਧਾਰ ਕਾਰਡ ਸਾਡੇ ਕੋਲੇ ਹੋਣਾ ਚਾਹੀਦਾ। ਫਿਰ ਘੰਟਾ ਕੁ ਉਹ ਬਾਜ਼ਾਰ 'ਚ ਗਏ ਰਹੇ ਨਿਸ਼ੂ ਬਾਈ ਤੇ ਬਿੱਟੂ ਬਾਈ ਤੇ ਹਰਪਾਲ ਬਾਈ। ਮੈਂ ਇੱਥੇ ਰੇਲਵੇ ਸਟੇਸ਼ਨ ਤੇ ਬਹਿ ਕੇ ਤੇ ਫੋਨ ਚਾਰਜ ਲਾਈ ਰੱਖਿਆ। ਤੇ ਹੁਣ ਭਾਈ ਬਿੱਟੂ ਬਾਈ ਤੇ ਨਿਸ਼ੂ ਬਾਈ ਤੇ ਹਰਪਾਲ ਬਾਈ ਜਿੱਥੇ ਉਹ ਪੈਕ ਜਿਹਾ ਕਰ ਦਿੰਦੇ ਪਾਰਸਲ, ਉੱਥੇ ਬੈਠੇ ਆ ਤੇ ਹਜੇ ਤੱਕ ਕੋਈ ਹਿੱਲਾ ਗੁੱਲਾ ਕੁਛ ਨਹੀਂ ਹੋਇਆਗਾ। ਸਾਈਕਲ ਤੋਂ ਸਮਾਨ ਲਾਹ ਕੇ ਨਿਸ਼ੂ ਬਾਈ ਪਾਸੇ ਰੱਖੀ ਬੈਠਾ ਹੈ ਤੇ ਸਾਈਕਲ ਹੈ ਜਿਹੜਾ ਸਾਈਡ ਤੇ ਖੜਾਈ ਖੜਾ ਹੈ ਤੇ ਹਜੇ ਤੱਕ ਸਾਈਕਲ ਉਹਨਾਂ ਨੇ ਕੋਰੀਅਰ ਨਹੀਂ ਕੀਤਾ। ਤੇ ਇਹ ਹੈਗਾ ਕੰਨਿਆਕੁਮਾਰੀ ਦਾ ਰੇਲਵੇ ਸਟੇਸ਼ਨ ਹੈ ਤੇ ਇੱਧਰ ਟਿਕਟ ਘਰ ਹੈ। ਤੇ ਇੱਧਰ ਅੱਗੇ ਜਾ ਕੇ ਪਲੇਟਫਾਰਮ ਤੋਂ ਥੋੜਾ ਇੱਧਰ ਨੂੰ ਜਾਵਾਂਗੇ, ਅੱਗੇ ਜਾ ਕੇ ਥੋੜਾ ਇੱਧਰ ਨੂੰ ਜਾਵਾਂਗੇ, ਉੱਥੇ ਕੋਰੀਅਰ ਕਰਦੇ ਆ। ਤੇ ਇੱਥੇ ਮੈਂ ਬੈਠੇ ਨੂੰ 3 ਘੰਟੇ ਹੋ ਗਏ ਤੇ ਜਿਹੜਾ ਹੁਣ ਬਿੱਟੂ ਬਾਈ ਨੂੰ ਫੋਨ ਕੀਤਾ ਵੀ ਭਾਈ ਮੈਂ ਇੱਥੇ ਬੈਠਾ ਬੈਠਾ ਥੱਕ ਗਿਆ ਤੇ ਨੀਂਦ ਦੇ ਟੁੱਲੇ ਹੀ ਆਉਣ ਲੱਗ ਗਏ ਆ, ਤੇ ਤੂੰ ਆ ਜਾ ਤੇ ਕੱਪੀ ਕੱਪੀ ਕੋਈ ਚਾਹ ਦੀ ਪੀ ਆਈਏ ਬਾਜ਼ਾਰੋਂ। ਤੇ ਹੁਣ ਬਾਜ਼ਾਰ ਨੂੰ ਚੱਲਦੇ ਆਂ, ਚਾਹ ਪੀ ਕੇ ਆਉਂਦੇ ਆ ਤੇ ਫਿਰ ਦੇਖਦੇ ਆ ਜੇ ਕੀ ਬਣਦਾ, ਕੀ ਗੱਲਬਾਤ ਹੁੰਦੀ ਹੈ। ਤੇ ਅੱਜ ਦੀ ਰਾਤ ਤਾਂ ਆਪਣੀ ਕੰਨਿਆਕੁਮਾਰੀ ਦੇ ਵਿੱਚ ਹੀ ਨਿਕਲੂਗੀ। ਆਪਾਂ ਤੜਕੇ ਜਦੋਂ 4:30 ਵਜੇ ਵਿਹਲੇ ਹੋ ਗਏ ਸੀ, ਬਿੱਟੂ ਬਾਈ ਨੇ ਗੱਲਬਾਤ ਕੀਤੀ ਸੀ ਵੀ ਆਪਾਂ ਜਿਹੜਾ ਇਸ ਸ਼ਹਿਰ ਤੋਂ ਬਾਹਰ ਨਿਕਲ ਜਾਂਗੇ ਤੇ ਬਾਹਰ ਕਿਤੇ ਨਿਕਲ ਕੇ ਤੇ ਆਪਾਂ ਟੈਂਟ ਟੁੰਟ ਲਾ ਲਾਂਗੇ ਪੈਟਰੋਲ ਪੰਪ ਤੇ। ਤੇ ਮੈਨੂੰ ਲੱਗਦਾ ਨਹੀਂ ਵੀ ਅੱਜ ਆਪਾਂ ਬਾਹਰ ਨਿਕਲਾਂਗੇ ਸ਼ਹਿਰ ਤੋਂ, ਤੇ ਅੱਜ ਆਪਾਂ ਕੰਨਿਆਕੁਮਾਰੀ ਸ਼ਹਿਰ 'ਚ ਹੀ ਰਵਾਂਗੇ ਕਿਤੇ ਆਲੇ ਦੁਆਲੇ। ਤੇ ਹੁਣ ਚੱਲਦੇ ਆਂ ਬਾਜ਼ਾਰ ਨੂੰ, ਬਿੱਟੂ ਬਾਈ ਆਉਂਦਾ ਫਿਰ ਕੱਪੀ ਕੱਪੀ ਚਾਹ ਪੀ ਕੇ ਆਉਂਦੇ ਆਂ। ਨਿਸ਼ੂ ਬਾਈ ਦਾ ਜਿਹੜਾ ਸਾਈਕਲ ਹੈ ਪਾਰਸਲ ਉਹਨਾਂ ਨੇ ਜਮ੍ਹਾਂ ਕਰ ਲਿਆ ਤੇ ਪੈਕ ਪੁੱਕ ਕਰਕੇ ਤੇ ਨਿਸ਼ੂ ਬਾਈ ਸਾਈਕਲ ਉਹਨਾਂ ਨੂੰ ਫੜਾਇਆ ਉਹਨਾਂ ਦੀ ਜ਼ਿੰਮੇਵਾਰੀ ਤੇ ਵੀ ਬਾਈ ਹੁਣ ਤੁਹਾਡੀ ਜ਼ਿੰਮੇਵਾਰੀ ਹੈ। ਤੇ ਨਿਸ਼ੂ ਬਾਈ ਆਪ ਪਹੀਏ ਪਾ ਹੋ ਗਿਆ। ਤੇ ਇੱਧਰ ਜਿਹੜਾ, ਹਾਂ, ਪਹੀਏ ਪਾ। ਨਿਸ਼ੂ ਬਾਈ, ਆਪਣੇ ਸਾਈਕਲ ਦਾ ਕੀ ਕੁਛ ਖਰਚਾ ਲੱਗਿਆ ਇੱਥੋਂ ਕੰਨਿਆਕੁਮਾਰੀ ਤੋਂ ਲੁਧਿਆਣੇ ਪਹੁੰਚਾਉਣ ਦਾ?
ਟੋਟਲ 500 ਰੁਪਇਆ ਮੰਨ ਕੇ ਚੱਲੋ ਜੀ, 500 ਰੁਪਇਆ ਲੱਗਿਆ ਜੀ।
ਠੀਕ ਹੈ। ਤੇ ਹੁਣ ਆਪਾਂ ਚੱਲਦੇ ਆਂ ਕਿਸੇ ਪਾਸੇ, ਦੇਖਦੇ ਆਂ ਰਹਿਣ ਸਹਿਣ ਦਾ ਵਿਵਸਥਾ ਵੀ ਕਿੱਥੇ ਰੁਕਣਾ, ਕਿੱਥੇ ਕੀ ਗੱਲਬਾਤ ਹੈ।
ਬਾਕੀ 500 ਦੇ ਨਾਲ 100-100 ਉਹਨਾਂ ਨੇ ਐਕਸਟਰਾ ਲਏ ਆ ਲੋਡਿੰਗ ਦੇ ਤੇ ਅਨਲੋਡਿੰਗ ਦੇ।
ਠੀਕ ਹੈ, ਮਤਲਬ
ਆਪਣੀ ਇੱਛਾ ਹੈ ਦੇਣੇ ਕਿ ਨਹੀਂ। ਮੈਂ ਤਾਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਸੇਫਲੀ ਕਰ ਦਿਓ, ਤੇ ਉਹਨਾਂ ਨੇ ਤਾਂ ਮੰਗੇ 50 ਹੀ ਸੀਗੇ ਟੋਟਲ, 25-25 ਲੋਡਿੰਗ ਅਨਲੋਡਿੰਗ ਦੇ। ਤੇ ਫਿਰ ਮੈਂ ਕਿਹਾ ਮੈਂ 200 ਪਾ ਰਿਹਾ ਵਾਂ।
ਅੱਛਾ।
ਲੋਡਿੰਗ ਅਨਲੋਡਿੰਗ ਵਧੀਆ ਕਰ ਦਿਓ, ਸੇਫਲੀ ਰੱਖ ਦਿਓ, ਤੁਹਾਡਾ ਵੀ ਵਧੀਆ ਰਹੇ।
ਹਾਂ ਹਾਂ, ਸਹੀ ਗੱਲ ਹੈ ਵੀ ਸਾਈਕਲ ਨੂੰ ਕੋਈ ਦਿੱਕਤ ਨਾ ਆਵੇ। ਹਾਂ, ਕਿਉਂਕਿ ਇਹ ਜੇ ਆਪਣਾ ਦੇਸੀ ਸਾਈਕਲ ਹੋਵੇ ਤਾਂ ਉਹਦੇ ਕੋਈ ਦਿੱਕਤ ਨਹੀਂ। ਇਹਦੇ ਭਾਈ ਆ ਟਿਚਕਣੀਆਂ ਹੀ ਹੁੰਦੀਆਂ ਹੀ ਆ, ਆਹ ਜਿਹੜੇ ਗੇਅਰ ਨੂੰ ਅੱਗੇ ਪਿੱਛੇ ਕਰਨ ਵਾਲੀਆਂ, ਜੇ ਮਾੜਾ ਮੋਟਾ ਇਹ ਤੇ ਦਾਬ ਦੂਬ ਆ ਜੇ ਤੇ ਟੁੱਟ ਜਾਣ ਤਾਂ ਫਿਰ ਜਮਾਂ ਹੀ ਸਾਈਕਲ, ਫਿਰ ਸਾਈਕਲ ਦਾ ਕੰਮ ਔਖਾ ਹੋ ਜਾਂਦਾ ਹੈ।